The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
7 ਮਾਰਚ 2025 ਦਿਨ ਸ਼ੁੱਕਰਵਾਰ, ਫੱਗਣ ਮਹੀਨੇ ਦੀ 24 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਇਹ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada ਸਰਕਾਰ ਦੀ, ਜਿਨ੍ਹਾਂ ਨੇ ਤਿੰਨ ਹੋਰ ਫੌਜੀ ਅੱਡੇ Canada ਦੇ ਵਿੱਚ ਉਸਾਰਨ ਦੀ ਗੱਲ ਆਖੀ ਆ। ਇਸ ਦੇ ਨਾਲ ਹੀ Canada ਸਰਕਾਰ ਕਹਿ ਰਹੀ ਆ ਕਿ ਉਹਨਾਂ ਨੇ ਹੋਰ ਮੁਲਕਾਂ ਦੇ ਵਿੱਚ ਨਵੀਆਂ ਮਾਰਕੀਟਸ, ਨਵੀਆਂ ਮੰਡੀਆਂ ਲੱਭਣ ਲਈ ਵਪਾਰਾਂ ਨੂੰ ਕਿਹਾ ਕਿ ਜਿਹੜੇ ਐਕਸਪੋਰਟਰ ਨੇ ਨਵੀਆਂ ਮੰਡੀਆਂ ਲੱਭੋ ਤੇ ਉਹਦੇ ਵਾਸਤੇ 5 ਬਿਲੀਅਨ ਡਾਲਰ ਦੇਣ ਦਾ ਐਲਾਨ ਕੀਤਾ ਗਿਆ। ਬੀਸੀ ਦੀ ਕੰਜ਼ਰਵੇਟਿਵ ਪਾਰਟੀ ਦੀ ਇੱਕ ਵਿਧਾਇਕਾ, ਜਿਸ ਵੱਲੋਂ ਰੈਜ਼ੀਡੈਂਸ਼ੀਅਲ ਸਕੂਲ ਸਰਵਾਈਵਰਸ ਬਾਰੇ ਗਲਤ ਟਿੱਪਣੀਆਂ ਕੀਤੀਆਂ ਗਈਆਂ ਸੀ, ਉਹਨੂੰ ਅੱਜ ਪਾਰਟੀ ਕੌਕਸ ਵਿੱਚੋਂ ਕੱਢ ਦਿੱਤਾ ਗਿਆ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਇੱਕ ਹਾਈ ਪ੍ਰੋਫਾਈਲ ਮਰਡਰ ਦੀ, ਅਸੈਸੀਨੇਸ਼ਨ ਦੀ। ਰਿਪੁਦਮਨ ਸਿੰਘ ਮਲਿਕ ਹੁਣਾਂ ਨੂੰ ਸਰੀ 'ਚ ਕਤਲ ਕਰ ਦਿੱਤਾ ਗਿਆ ਸੀ। ਉਸ ਮਾਮਲੇ ਵਿੱਚ ਅੱਜ ਦੂਜੇ ਦੋਸ਼ੀ ਨੂੰ ਵੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਆ, ਪਰ ਜਿਹੜੇ ਅਸਲ ਦੋਸ਼ੀ ਆ ਉਹ ਹੱਲੇ ਵੀ ਪਕੜ ਤੋਂ ਦੂਰ ਨੇ ਜੀ। ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੇ ਵਿੱਚ ਮੋਦੀ ਦੇ ਇੱਕ ਕਰੀਬੀ, ਓਵਰਸੀਜ਼ ਫਰੈਂਡਸ ਆਫ BJP ਦੇ ਆਗੂ ਰਹੇ ਵਿਅਕਤੀ ਦੇ ਬਲਾਤਕਾਰ ਦੇ ਦੋਸ਼ਾਂ ਦੇ ਵਿੱਚ ਉਹਨੂੰ 40 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਆ। ਪੂਰੀ ਖਬਰ ਤੁਹਾਨੂੰ ਵਿਸਤਾਰ ਸਹਿਤ ਦੱਸਾਂਗੇ ਤੇ ਅਖੀਰ 'ਚ ਗੱਲਬਾਤ ਕਰਾਂਗੇ ਬਾਦਲਾਂ ਦੀ, ਜਥੇਦਾਰਾਂ ਦੀ ਅਤੇ ਹੋ ਰਹੀਆਂ ਬਦਲੀਆਂ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਸਰਕਾਰ ਨੇ ਅੱਜ ਵਪਾਰੀਆਂ ਨੂੰ, ਬਿਜ਼ਨਸਮੈਨਾਂ ਨੂੰ, ਐਕਸਪੋਰਟ ਕਰਨ ਵਾਲੇ ਵੱਡੇ ਧਨਾਢਾਂ ਨੂੰ ਇਹ ਕਿਹਾ ਕਿ ਦੁਨੀਆ ਦੇ ਵਿੱਚ ਹੋਰ ਮੰਡੀਆਂ ਲੱਭੀਆਂ ਜਾਣ ਤੇ ਇਸ ਵਾਸਤੇ ਉਹ 5 ਬਿਲੀਅਨ ਡਾਲਰ ਦੀ ਰਕਮ ਖਰਚਣ ਵਾਸਤੇ ਤਿਆਰ ਨੇ। ਸੋ ਫੈਡਰਲ ਸਰਕਾਰ ਜਿਹੜੀ ਹੈ ਅੱਜ ਕਈ ਐਲਾਨ ਕਰ ਚੁੱਕੀ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਐਲਾਨ ਇਹ ਕੀਤਾ ਕਿ Canada ਦੇ ਵਿੱਚ ਤਿੰਨ ਫੌਜੀ ਅੱਡੇ ਹੋਰ ਉਸਾਰੇ ਜਾਣਗੇ। ਸੋ ਫੈਡਰਲ ਸਰਕਾਰ ਕਹਿੰਦੀ ਹੈ ਕਿ ਪਹਿਲਾਂ ਅਸੀਂ ਸਿਰਫ 218 ਮਿਲੀਅਨ ਦਾ ਬਜਟ ਰੱਖਿਆ ਸੀਗਾ, ਪਰ ਜਿਸ ਹਿਸਾਬ ਦੇ ਨਾਲ ਦੁਨੀਆ ਦੇ ਹਾਲਾਤ ਬਦਲੇ ਆ, ਅਮਰੀਕਾ ਦੇ ਰਾਸ਼ਟਰਪਤੀ ਹੋਰ ਆਵਾਜ਼ਾਂ ਕੱਢ ਰਹੇ ਆ, ਯੂਰਪ ਦੇ ਵਿੱਚ ਤਣਾਅ ਵੱਧ ਰਿਹਾ, ਸੋ ਉਹਨਾਂ ਨੂੰ ਲੱਗਦਾ ਕਿ ਜਿਹੜੀ ਮਿਲਟਰੀ ਐਕਸਪੈਂਡਿੰਗ ਆ ਉਹ ਥੋੜ੍ਹੀ ਜਿਹੀ ਵਧਾਉਣੀ ਪੈਣੀ ਆ। ਤਾਂ ਇਸ ਕਰਕੇ 218 ਮਿਲੀਅਨ ਦੀ ਬਜਾਏ 2.6 ਬਿਲੀਅਨ, ਮਤਲਬ ਕਿ ਤਕਰੀਬਨ 2.75 ਬਿਲੀਅਨ ਡਾਲਰ ਖਰਚੇ ਜਾਣਗੇ। ਇਹ ਤਿੰਨ ਮਿਲਟਰੀ ਹਬਸ, ਤਿੰਨ ਫੌਜੀ ਅੱਡੇ ਨਾਰਥ ਦੇ ਵਿੱਚ ਉਸਾਰੇ ਜਾਣਗੇ, ਜਿਹਦੇ ਵਾਸਤੇ ਥਾਵਾਂ ਦੀ ਚੋਣ ਵੀ ਕਰ ਲਈ ਗਈ ਹੈ। ਨੈਸ਼ਨਲ ਡਿਫੈਂਸ ਮਿਨਿਸਟਰ ਸਾਡੇ ਬਿਲ ਬਲੇਅਰ ਨੇ ਜੀ, ਉਹਨਾਂ ਨੇ ਇਹ ਅਨਾਉਂਸਮੈਂਟ ਕਰਦਿਆਂ ਦੱਸਿਆ ਕਿ ਨੂਨਾਵਤ ਦੀ ਕੈਪੀਟਲ ਦੇ ਵਿੱਚ, ਇਸ ਤੋਂ ਇਲਾਵਾ ਯੈਲੋ ਨਾਈਫ ਅਤੇ ਇਨੁਕ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਇਹ ਅੱਡੇ ਉਸਾਰੇ ਜਾਣਗੇ। ਉਹਦੇ ਵਾਸਤੇ ਉਹਨਾਂ ਨੇ ਦੱਸਿਆ ਕਿ ਕਲਾਈਮੇਟ ਚੇਂਜ ਬਹੁਤ ਵੱਡਾ ਮੁੱਦਾ ਆ, ਦੁਨੀਆ ਜਿਹੜੀ ਆ ਤੇਜ਼ੀ ਦੇ ਨਾਲ ਗਰਮ ਹੋ ਰਹੀ ਆ ਤੇ ਜਿਹੜਾ ਇਹ ਆਰਕਟਿਕ ਇਲਾਕਾ ਜਿੱਥੇ ਕਿ ਧਰੁਵ ਆ, ਬਰਫ਼ ਹਮੇਸ਼ਾ ਜੰਮੀ ਰਹਿੰਦੀ ਆ, ਬਾਕੀ ਦੁਨੀਆ ਨਾਲੋਂ 4 ਗੁਣਾ ਤੇਜ਼ੀ ਦੇ ਨਾਲ ਗਰਮ ਹੋ ਰਿਹਾ ਆ। ਇਸ ਕਰਕੇ ਪਾਣੀ ਬੜੀ ਤੇਜ਼ੀ ਦੇ ਨਾਲ ਪਿਘਲ ਰਹੇ ਆ, ਨਵੇਂ ਸ਼ਿਪਿੰਗ ਰੂਟ ਨਿਕਲ ਰਹੇ ਆ, ਆਵਾਜਾਈ ਵੱਧ ਰਹੀ ਆ। ਇਸ ਵਾਸਤੇ ਇਸ ਸਥਾਨ ਦੇ ਨਿਯੰਤਰਣ ਵਾਸਤੇ, ਦੇਖ ਰੇਖ ਵਾਸਤੇ ਵਧੇਰੇ ਫੌਜਾਂ ਦੀ ਲੋੜ ਆ। ਸੋ ਆਪਾਂ ਜਾਣਦੇ ਹਾਂ, ਆਪਾਂ ਅੱਗੇ ਵੀ ਇੱਕ ਵਾਰੀ ਡੀਟੇਲ 'ਚ ਖਬਰ ਕੀਤੀ ਸੀ ਕਿ ਨਵੇਂ ਸ਼ਿਪਿੰਗ ਰੂਟਸ ਬਣ ਰਹੇ ਆ। ਅਮਰੀਕਾ ਵੀ ਉਹ ਸ਼ਿਪਿੰਗ ਰੂਟਸ ਵਰਤਣੇ ਚਾਹੁੰਦਾ, ਉੱਧਰੋਂ ਰੂਸ ਅਤੇ ਚੀਨ ਦੀ ਅੱਖ ਹੈਗੀ ਆ, ਗ੍ਰੀਨਲੈਂਡ ਵਾਲੇ ਪਾਸੇ ਵੀ ਬਰਫ਼ ਜਿਹੜੀ ਆ ਤੇਜ਼ੀ ਦੇ ਨਾਲ ਖੁਰ ਰਹੀ ਆ। ਸੋ ਅਜਿਹੇ ਹਾਲਾਤ ਦੇ ਵਿੱਚ Canada ਨੂੰ ਵੀ ਲੱਗਦਾ ਕਿ ਆਪਣੀ ਫੌਜਾਂ ਦੀ ਗਿਣਤੀ ਉੱਥੇ ਵਧਾਉਣੀ ਪੈਣੀ ਆ। ਇਸ ਕਰਕੇ ਕਿੱਥੇ 218 ਮਿਲੀਅਨ ਖਰਚਣਾ ਸੀਗਾ ਤੇ ਕਿੱਥੇ ਹੁਣ 2.75 ਬਿਲੀਅਨ ਡਾਲਰ ਖਰਚਿਆ ਜਾਣ ਲੱਗਾ ਆ। ਸੋ ਇਹ ਨਵੇਂ ਤਿੰਨ ਜਿਹੜੇ ਫੌਜੀ ਅੱਡੇ ਉਸਾਰੇ ਜਾਣਗੇ। ਉਹਦਾ ਮਤਲਬ ਸਿਰਫ ਤੇ ਸਿਰਫ ਇਹੀ ਹੈ ਕਿ ਇਸ ਖਿੱਤੇ ਵਿੱਚ Canada ਦੀ ਜਿਹੜੀ ਫੌਜ ਆ ਉਹ ਬੈਠੀ ਰਵੇ, ਨਿਗਰਾਨੀ ਰੱਖ ਰੱਖੇ, Canada ਨੂੰ ਸੁਰੱਖਿਅਤ ਰੱਖ ਸਕੇ। ਉਹ ਕਹਿੰਦੇ ਅਸੀਂ ਇਸ ਵਾਸਤੇ ਬੜੀ ਅਰਜੈਂਸੀ ਮਹਿਸੂਸ ਕੀਤੀ ਆ, ਸਾਨੂੰ ਲੱਗਾ ਵੀ ਇਹ ਕੰਮ ਬੜੀ ਤੇਜ਼ੀ ਦੇ ਨਾਲ ਹੋਣਾ ਚਾਹੀਦਾ ਆ, ਕਿਉਂਕਿ ਜਿਸ ਤੇਜ਼ੀ ਦੇ ਨਾਲ ਬਰਫ਼ ਖੁਰ ਰਹੀ ਆ ਉਸ ਤੇਜ਼ੀ ਦੇ ਨਾਲ ਹੀ ਇਸ ਇਲਾਕੇ 'ਚ ਖਤਰਾ ਵੱਧ ਰਿਹਾ ਆ ਤੇ ਇਸ ਵਾਸਤੇ ਉਹਨਾਂ ਨੇ ਇਹ ਵੱਡਾ ਕਦਮ ਚੁੱਕਿਆ ਆ। ਸੋ ਦੂਜੀ ਗੱਲ ਜਿਹੜੀ ਆਪਾਂ ਨਾਲ ਹੀ ਕਰਨੀ ਆ ਉਹ ਇਹ ਕਿ ਵਪਾਰ ਜਿਹੜਾ Canada ਦਾ ਉਹ ਹੋਰ ਮੁਲਕਾਂ ਦੇ ਵੱਲ ਲਿਜਾਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਜਿਸ ਤਰੀਕੇ ਦੇ ਨਾਲ Canada ਦੇ ਨਾਲ ਸੰਬੰਧ ਵਿਗਾੜੇ ਜਾ ਰਹੇ ਆ, ਕਦੀ ਟੈਰਿਫ ਲਾ ਤੇ ਕਦੀ ਹਟਾ ਤੇ, ਤੇ ਉਸ ਦੀਆਂ ਗੱਲਾਂ ਤੋਂ ਦੇਖ ਕੇ Canada ਨੂੰ ਲੱਗਦਾ ਕਿ ਸਾਨੂੰ ਸਾਰੇ ਆਂਡੇ ਇੱਕੋ ਟੋਕਰੀ 'ਚ ਪਾਉਣੇ ਫਾਇਦੇਮੰਦ ਨਹੀਂ ਆ। ਹੁਣ ਤੱਕ Canada ਤੇ ਮੈਕਸੀਕੋ ਦਾ ਜਿਹੜਾ ਬਹੁਤਾ ਵਪਾਰ ਆ ਉਹ ਅਮਰੀਕਾ ਦੇ ਨਾਲ ਹੀ ਰਿਹਾ ਆ। ਹਾਲਾਂਕਿ ਏਸ਼ੀਆ ਦੇ ਵਿੱਚ ਤੇ ਯੂਰਪ ਦੇ ਵਿੱਚ ਵੀ ਬਹੁਤ ਵੱਡਾ ਵਪਾਰ ਕਰਦੇ ਆ, ਅਫਰੀਕਾ ਨਾਲ ਵੀ ਕਰਦੇ ਆ, ਪਰ ਜ਼ਿਆਦਾਤਰ ਜਿਹੜਾ ਵਪਾਰ ਸੀ ਉਹ ਅਮਰੀਕਾ ਦੇ ਨਾਲ ਹੀ ਕੀਤਾ ਜਾਂਦਾ ਸੀਗਾ। ਸੋ ਜਿਸ ਹਿਸਾਬ ਦੇ ਨਾਲ ਹੁਣ ਹਾਲਾਤ ਬਣੇ ਆ, Canada ਸਰਕਾਰ ਨੇ ਆਪਣੇ ਵਪਾਰੀਆਂ ਨੂੰ, ਆਪਣੇ ਧਨਾਢਾਂ ਨੂੰ, ਬਿਜ਼ਨਸਮੈਨਾਂ ਨੂੰ ਇਹ ਆਖਿਆ ਕਿ ਹੋਰ ਮੁਲਕਾਂ ਦੇ ਵਿੱਚ ਜਾ ਕੇ ਹੋਰ ਜਿਹੜੀਆਂ ਮੰਡੀਆਂ ਲੱਭੀਆਂ ਜਾਣ, ਹੋਰ ਮਾਰਕੀਟਸ ਲੱਭੀਆਂ ਜਾਣ, ਜਿੱਥੇ ਕਿ Canada ਆਪਣਾ ਸਮਾਨ ਭੇਜ ਸਕੇ। Canada ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਹਥਿਆਰ ਬਣਾਏ ਜਾਂਦੇ ਆ, ਟੈਕਨੋਲੋਜੀ ਬਹੁਤ ਵੱਡੀ ਪੱਧਰ 'ਤੇ ਤਿਆਰ ਕੀਤੀ ਜਾਂਦੀ ਆ। ਇਸ ਤੋਂ ਇਲਾਵਾ Canada ਦੇ ਕੋਲ ਕੁਦਰਤੀ ਖਜ਼ਾਨਾ ਬਹੁਤ ਹੈ। Canada ਦਾ ਪਾਣੀ ਬਹੁਤ ਸਾਫ਼ ਸੁਥਰਾ ਆ, ਇਹ ਕਈ ਥਾਂ ਦੇ ਉੱਤੇ ਜਾਂਦਾ। ਇਸ ਤੋਂ ਇਲਾਵਾ ਸਲਫਰ, ਪੋਟਾਸ਼, ਕਣਕ, ਦਾਲਾਂ ਤੇ ਲੰਬਰ ਜਿਹੜਾ ਹੈਗਾ, ਨੈਚੁਰਲ ਗੈਸ, ਬਿਜਲੀ, ਹੋਰ ਬਹੁਤ ਕੁਝ Canada ਦੇ ਕੋਲ, ਯੂਰੇਨੀਅਮ, ਇਹੋ ਜਿਹੀਆਂ ਵਸਤਾਂ ਹਨ। ਸੋ ਇਹਦੇ ਵਾਸਤੇ ਜਿਹੜੇ ਸਾਡੇ ਲੇਬਰ ਮਿਨਿਸਟਰ ਨੇ ਸਟੀਵਨ ਮਕੈਨਨ, ਉਹ ਕਹਿੰਦੇ ਅਸੀਂ 5 ਬਿਲੀਅਨ ਡਾਲਰ ਅਗਲੇ 2 ਸਾਲਾਂ ਦੇ ਵਿੱਚ ਖਰਚਣਾ ਕਿ ਸਾਡੇ ਲੋਕ ਜਾ ਕੇ ਪੂਰੀ ਦੁਨੀਆ ਦੇ ਵਿੱਚ ਹੋਰ ਮੰਡੀਆਂ ਲੱਭਣ, ਨਵੇਂ ਲਾਂਘੇ ਬਣਾਉਣ, ਤਾਂ ਕਿ ਇਸ 5 ਬਿਲੀਅਨ ਦੇ ਨਾਲ ਨਵੇਂ ਵਪਾਰਕ ਲਾਂਘੇ ਖੋਲ੍ਹੇ ਜਾ ਸਕਣ, Canada ਦੀ ਇਕੋਨਮੀ ਉਹਨਾਂ ਮੁਲਕਾਂ ਦੇ ਨਾਲ ਵਧਾਈ ਜਾ ਸਕੇ। ਇਹਦੇ ਨਾਲ ਹੀ 500 ਮਿਲੀਅਨ ਡਾਲਰ ਉਹ ਕਹਿੰਦੇ ਹੋਰ ਖਰਚਿਆ ਜਾਊਗਾ BDC ਦੇ ਰਾਹੀਂ, ਮਤਲਬ ਕਿ Business Development Bank of Canada। ਇਹਦੇ ਨਾਲ ਉਹਨਾਂ ਵਪਾਰਾਂ ਨੂੰ ਰਾਹਤ ਦਿੱਤੀ ਜਾਊਗੀ ਜਿਨ੍ਹਾਂ ਨੂੰ ਟੈਰਿਫ ਦੇ ਨਾਲ ਥੋੜ੍ਹਾ ਬਹੁਤਾ ਪ੍ਰਭਾਵ ਪਿਆ ਆ ਜਾਂ ਪੈ ਸਕਦਾ ਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਆਖਿਆ ਕਿ 1 ਬਿਲੀਅਨ ਡਾਲਰ ਐਗਰੀਕਲਚਰ ਸੈਕਟਰ ਦੇ ਵਿੱਚ ਖਰਚਿਆ ਜਾਊਗਾ, ਮਤਲਬ ਕਿ ਖੇਤੀਬਾੜੀ ਖਿੱਤੇ ਦੇ ਵਿੱਚ ਫਸਲਾਂ ਹੋਰ ਵਧਾਉਣ ਲਈ ਤੇ ਉਹਨਾਂ ਦਾ ਜਿਹੜਾ ਪ੍ਰੋਡਕਟ ਬਣਿਆ ਆ, ਫਸਲਾਂ ਤਿਆਰ ਕੀਤੀਆਂ ਹੋਈਆਂ ਆ, ਇਹਨਾਂ ਨੂੰ ਦੁਨੀਆ ਦੇ ਹੋਰ ਖਿੱਤਿਆਂ ਵਿੱਚ ਭੇਜਣ ਵਾਸਤੇ 1 ਬਿਲੀਅਨ ਡਾਲਰ ਅੱਡ ਤੋਂ ਖਰਚੇ ਜਾਣਗੇ। ਇਹ ਤਾਂ ਹੋ ਗਈ ਵਪਾਰਾਂ ਦੀ ਗੱਲ, ਐਕਸਪੋਰਟਰਸ ਦੀ ਗੱਲ। ਇਸ ਦੇ ਨਾਲ ਹੀ ਉਹ ਕਹਿੰਦੇ ਜਿਹੜੇ ਕਾਮੇ ਆ, ਜੇਕਰ ਟੈਰਿਫ ਲੱਗਦੇ ਆ, ਅਗਾਂਹ ਚੱਲ ਕੇ ਕੋਈ ਪ੍ਰਭਾਵਿਤ ਹੁੰਦਾ ਕੰਮ ਆ, ਇਹਦੇ ਵਾਸਤੇ ਅਸੀਂ ਬੇਰੁਜ਼ਗਾਰੀ ਭੱਤੇ ਨੂੰ ਸੌਖਾ ਬਣਾ ਰਹੇ ਹਾਂ। ਬੇਰੁਜ਼ਗਾਰੀ ਭੱਤਾ ਮਿਲਣਾ ਸੌਖਾ ਹੋਵੇ, ਵਧੀਆ ਮਿਲੇ, ਇਸ ਵਾਸਤੇ ਉਹ ਕਹਿੰਦੇ ਕੁਝ ਰਿਆਇਤਾਂ ਦਿੱਤੀਆਂ ਜਾ ਰਹੀਆਂ ਵੀ ਥੋੜ੍ਹੇ ਘੰਟੇ ਕੰਮ ਕਰਕੇ ਵੀ ਅਨਇੰਪਲੋਇਮੈਂਟ ਇੰਸ਼ੋਰੈਂਸ ਲਈ ਜਾ ਸਕਦੀ ਆ। ਸੋ ਕਹਿੰਦੇ ਵੀ ਅਸੀਂ ਹਰੇਕ ਤਰੀਕੇ ਕੋਸ਼ਿਸ਼ ਕਰਾਂਗੇ ਕਿ ਜਿਹੜੇ Canada ਦੇ ਲੋਕ ਨੇ, ਚਾਹੇ ਵਪਾਰੀ ਆ ਤੇ ਚਾਹੇ ਕਾਮੇ ਆ, ਉਹ ਕਿਸੇ ਵੀ ਤਰੀਕੇ ਔਖੇ ਨਾ ਹੋਣ। ਸੋ ਉਹ ਕਹਿੰਦੇ ਟੈਰਿਫ ਦਾ ਪਤਾ ਨਹੀਂ ਸਾਨੂੰ ਵੀ ਇੱਕ ਬਾਉਂਸਿੰਗ ਬਾਲ ਵਾਂਗੂ ਆ, ਉੱਭਰਦੀ ਗੇਂਦ ਵਾਂਗੂ, ਪਤਾ ਨਹੀਂ ਲੱਗਦਾ ਵੀ ਕਿੱਥੇ ਟੱਪਾ ਪੈਣਾ। ਅੱਜ ਕਹਿੰਦੇ ਲੱਗਣੇ ਆ, ਕੱਲ੍ਹ ਨੂੰ ਕਹਿੰਦੇ ਨਹੀਂ ਲੱਗਣੇ, ਪਰ ਅਸੀਂ ਇਸ ਤਰੀਕੇ ਨਹੀਂ ਜੀ ਸਕਦੇ। ਅਸੀਂ ਆਪਣੀ ਇਕੋਨਮੀ ਜਿਹੜੀ ਸਥਿਰ ਰੱਖਣੀ ਆ, ਟਿਕਾ ਕੇ ਰੱਖਣੀ ਆ। ਇਸ ਵਾਸਤੇ ਅਸੀਂ ਆਪਣਾ ਪ੍ਰਬੰਧ ਕਰ ਰਹੇ ਹਾਂ ਤੇ ਆਪਣੇ ਲੋਕਾਂ ਨੂੰ, ਆਪਣੇ ਵਪਾਰਾਂ ਨੂੰ ਬਚਾਉਣ ਵਾਸਤੇ Canada ਸਰਕਾਰ ਪੂਰੀ ਵਾਹ ਜਿਹੜੀ ਹੈ ਜੀ ਉਹ ਲਾਊਗੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬੀਸੀ ਦੀ ਸਿਆਸਤ ਦੀ, ਤਾਂ ਬੀਸੀ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੇ ਅੱਜ ਇੱਕ ਆਪਣੇ ਵਿਧਾਇਕ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਜੀ, ਕੌਕਸ ਦੇ ਵਿੱਚੋਂ ਕਿੱਕ ਆਊਟ ਕਰ ਦਿੱਤਾ। ਬੀਸੀ ਕੰਜ਼ਰਵੇਟਿਵ ਦੇ ਲੀਡਰ ਜੌਨ ਰਸਟਡ ਨੇ ਵੈਨਕੂਵਰ ਕੁਇਲਚਨਾ ਹਲਕੇ ਤੋਂ ਐਮਐਲਏ ਡੈਲਸ ਬ੍ਰੋਡੀ ਨੂੰ ਆਪਣੀ ਕੌਕਸ ਵਿੱਚੋਂ ਬਾਹਰ ਕੱਢਿਆ। ਉਹਨਾਂ ਦੇ ਉੱਤੇ ਦੋਸ਼ ਇਹ ਲਾਏ ਗਏ ਆ ਕਿ ਉਹਨਾਂ ਨੇ ਰੈਜ਼ੀਡੈਂਸ਼ੀਅਲ ਸਕੂਲ ਸਰਵਾਈਵਰਸ ਅਤੇ ਬੱਚਿਆਂ ਦੇ ਬਾਰੇ ਗਲਤ ਟਿੱਪਣੀਆਂ ਕੀਤੀਆਂ। ਸੋ ਰੈਜ਼ੀਡੈਂਸ਼ੀਅਲ ਸਕੂਲ ਸਰਵਾਈਵਰਸ ਆਪਾਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਮੂਲ ਨਿਵਾਸੀਆਂ ਦੇ ਬੱਚੇ, ਜਿਨ੍ਹਾਂ ਨੂੰ ਬਦਲਣ ਦੇ ਵਾਸਤੇ ਈਸਾਈ ਸਕੂਲਾਂ ਦੇ ਵਿੱਚ ਲਿਜਾਇਆ ਗਿਆ, ਉੱਥੇ ਉਹਨਾਂ ਦੇ ਉੱਤੇ ਜ਼ੁਲਮ ਕੀਤੇ ਗਏ, ਉਹਨਾਂ ਦਾ ਸੱਭਿਆਚਾਰ ਮਿਟਾਉਣ ਵਾਸਤੇ ਤੇ ਇਸ ਦੇ ਨਾਲ ਹੀ ਉਹਨਾਂ ਦੀਆਂ ਆਦਤਾਂ ਤਬਦੀਲ ਕਰਨ ਦੇ ਵਾਸਤੇ ਉਹਨਾਂ ਉੱਤੇ ਬੇਤਹਾਸ਼ਾ ਤਸ਼ੱਦਦ ਕੀਤਾ ਗਿਆ। ਉਹਨਾਂ ਦੇ ਵਿੱਚੋਂ ਕਈ ਜਿਹੜੇ ਇਸ ਤਸ਼ੱਦਦ ਨੂੰ ਨਾ ਸਹਾਰਦੇ ਹੋਏ ਅਕਾਲ ਚਲਾਣਾ ਕਰ ਗਏ ਤੇ ਕਈ ਜਿਹੜੇ ਬੱਚੇ ਆ ਉਹ ਸਾਰੀ ਉਮਰ ਮਾਨਸਿਕ ਤਣਾਅ ਵਿੱਚੋਂ ਗੁਜ਼ਰ ਰਹੇ ਆ। ਸੋ ਇਹ ਜਿਹੜੀ ਐਮਐਲਏ ਡੈਲਸ ਬ੍ਰੋਡੀ, ਇਹਦੇ ਵੱਲੋਂ ਇੱਕ ਵੀਡੀਓ ਤਿਆਰ ਕੀਤੀ ਗਈ ਸੀਗੀ। ਇਸ ਵੀਡੀਓ ਦੇ ਵਿੱਚ ਇਹਨੇ ਮਖੌਲ ਉਡਾਇਆ ਸੀ ਉਹਨਾਂ ਬੱਚਿਆਂ ਦਾ ਅਤੇ ਉਹਨਾਂ ਹੋਰ ਬੱਚਿਆਂ ਦਾ ਜਿਹੜੇ ਕਿ ਚਾਈਲਡ ਅਬਿਊਜ਼ ਦਾ ਸ਼ਿਕਾਰ ਹੁੰਦੇ ਆ। ਸੋ ਇਹਦੇ ਵੱਲੋਂ ਬੱਚਿਆਂ ਦੀਆਂ ਆਵਾਜ਼ਾਂ ਕੱਢ ਕੱਢ ਕੇ, ਟੀਜ਼ ਕਰ ਕਰਕੇ ਗੱਲਾਂ ਬਾਤਾਂ ਇਸ ਤਰੀਕੇ ਨਾਲ ਕੀਤੀਆਂ ਗਈਆਂ ਸੀ ਵੀ ਜਿਹੜੀਆਂ ਇਹ ਕਹਾਣੀਆਂ ਚੱਲ ਰਹੀਆਂ ਰੈਜ਼ੀਡੈਂਸ਼ੀਅਲ ਸਕੂਲ ਸਰਵਾਈਵਰਸ ਦੀਆਂ ਜਾਂ ਚਾਈਲਡ ਅਬਿਊਜ਼ ਦੀਆਂ, ਇਹ ਹੋਈਆਂ ਨਹੀਂ ਕਦੇ, ਇਹ ਬਣਾਈਆਂ ਹੋਈਆਂ ਗੱਲਾਂ ਆ ਤੇ ਇਹ ਬਿਨਾਂ ਵਜ੍ਹਾ ਕਹਿੰਦੇ ਗੱਲਾਂ ਉਛਾਲੀਆਂ ਜਾ ਰਹੀਆਂ ਆ, ਕੁਝ ਇੱਕ ਫਿਰਕੇ ਦੇ ਲੋਕਾਂ ਨੂੰ ਬਦਨਾਮ ਕਰਨ ਦੀ ਜਿਹੜੀ ਆ ਚਾਲ ਆ। ਸੋ ਇਸ ਦੇ ਉੱਤੇ ਗੱਲਬਾਤ ਕਈ ਕਈ ਦਿਨਾਂ ਤੋਂ ਚੱਲ ਰਹੀ ਸੀਗੀ, ਮਸਲਾ ਜਿਹੜਾ ਆ ਉਹ ਗਰਮਾ ਰਿਹਾ ਸੀਗਾ। ਅੱਜ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਡ ਨੇ ਕਿਹਾ ਵੀ ਮੈਂ ਫ੍ਰੀ ਸਪੀਚ ਦਾ ਹਾਮੀ ਆ, ਬੋਲਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਲੀਕ ਖਿੱਚਣੀ ਪੈਂਦੀ ਆ ਤੇ ਜਿਹੜੀ ਸਾਡੀ ਇਹ ਵਿਧਾਇਕਾ ਆ ਇਹਨੇ ਜ਼ਿਆਦਾ ਬੋਲਿਆ ਆ, ਲੋੜੋਂ ਵੱਧ ਬੋਲਿਆ, ਤੇ ਇਸ ਮੂੰਹ ਫੱਟ ਵਿਧਾਇਕਾ ਨੂੰ ਉਹਨਾਂ ਨੇ ਹੁਣ ਪਾਰਟੀ ਕੌਕਸ ਵਿੱਚੋਂ ਬਾਹਰ ਕੱਢ ਦਿੱਤਾ ਹੈ ਜੀ। ਸੋ ਇਹਦਾ ਮਤਲਬ ਇਹ ਹੈ ਕਿ ਬੀਸੀ ਦੀ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦਾ ਇੱਕ ਹੋਰ ਵਿਧਾਇਕ ਘਟ ਗਿਆ। ਉਹਨਾਂ ਦਾ ਅਸਤੀਫਾ ਨਹੀਂ ਹੋਇਆ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ, ਆਜ਼ਾਦਾਨਾ ਤੌਰ ਦੇ ਉੱਤੇ ਉਹ ਵਿਧਾਨ ਸਭਾ 'ਚ ਬਹਿ ਸਕਦੇ ਆ ਜੀ। ਇਸ ਦੇ ਨਾਲ ਹੀ ਗੱਲਬਾਤ ਕਰੀਏ ਇੱਕ ਹਾਈ ਪ੍ਰੋਫਾਈਲ ਮਰਡਰ ਦੀ, ਅਸੈਸੀਨੇਸ਼ਨ ਦੀ। 14 ਜੁਲਾਈ 2022 ਨੂੰ ਸਰੀ ਦੇ ਵਿੱਚ 128 ਸਟਰੀਟ ਤੇ 82 ਐਵਨਿਊ ਦੇ ਲਾਗੇ ਸਵੇਰ ਸਾਰ ਗੋਲੀਆਂ ਮਾਰ ਕੇ ਲੋਕਲ ਧਨਾਢ ਸਿੱਖ ਰਿਪੁਦਮਨ ਸਿੰਘ ਮਲਕ ਹੋਣਾਂ ਨੂੰ ਕਤਲ ਕਰ ਦਿੱਤਾ ਗਿਆ ਸੀਗਾ। ਉਹਨਾਂ ਦੀ ਉਮਰ ਉਸ ਵੇਲੇ 75 ਸਾਲ ਸੀ। ਇਸ ਮਾਮਲੇ ਦੇ ਵਿੱਚ ਦੋ ਵਿਅਕਤੀ ਫੜੇ ਗਏ ਸੀਗੇ। ਉਹਨਾਂ ਦੇ ਵਿੱਚੋਂ ਇੱਕ ਟੈਨਰ ਫੌਕਸ, ਇਹਦੀ ਉਮਰ 24 ਸਾਲ ਸੀਗੀ ਤੇ ਇਹ ਐਬਸਫੋਰਡ ਦਾ ਰਹਿਣ ਵਾਲਾ ਸੀ, ਵੈਸੇ ਪਿੱਛੋਂ ਥਾਈਲੈਂਡ ਤੋਂ ਆਇਆ ਸੀ ਤੇ ਇਹਨੂੰ ਲੰਘੀ 28 ਜਨਵਰੀ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਸੀਗੀ ਤੇ 20 ਸਾਲ ਤੱਕ ਇਹਦੀ ਪਰੋਲ ਨਹੀਂ ਹੋ ਸਕਦੀ। ਅੱਜ ਇਸ ਮਾਮਲੇ ਵਿੱਚ ਫੜਿਆ ਗਿਆ ਦੂਜਾ ਵਿਅਕਤੀ ਹੋਜ਼ੇ ਲੋਪਜ਼, ਜਿਹੜਾ ਕਿ ਨਿਊ ਵੈਸਟ ਮਿਨਿਸਟਰ ਦਾ ਰਹਿਣ ਵਾਲਾ ਆ, ਉਹਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। 26 ਸਾਲਾਂ ਦਾ ਹੋਜ਼ੇ ਲੋਪਜ਼, ਉਹਦੇ ਤੇ ਵੀ ਇਹੀ ਪਾਬੰਦੀ ਲਾਈ ਗਈ ਆ ਕਿ ਉਹ 20 ਸਾਲ ਤੱਕ ਪਰੋਲ ਤੇ ਬਾਹਰ ਨਹੀਂ ਆ ਸਕਦਾ ਜੀ। ਸੋ 20 ਸਾਲ ਉਹਨਾਂ ਨੂੰ ਘੱਟੋ ਘੱਟ ਦੋਹਾਂ ਜਾਣਿਆਂ ਨੂੰ ਅੰਦਰ ਰਹਿਣਾ ਪੈਣਾ ਆ। ਅੱਜ ਵੀ ਇਹੀ ਗੱਲ ਚੱਲੀ ਕਿ ਦੋਵਾਂ ਦੇ ਵਿੱਚੋਂ ਕਿਸੇ ਨੇ ਵੀ ਦੱਸਿਆ ਨਹੀਂ ਕਿ ਉਹਨਾਂ ਨੂੰ ਹਾਇਰ ਕਿਹਨੇ ਕੀਤਾ ਸੀਗਾ। ਲੋਪੇਜ਼ ਅਤੇ ਫੌਕਸ ਦੋਹਾਂ ਦੀ ਕੋਈ ਮਲਕ ਦੇ ਨਾਲ ਨਿੱਜੀ ਰੰਜਿਸ਼ ਨਹੀਂ ਸੀ, ਕੋਈ ਨਿੱਜੀ ਵੈਰ ਵਿਰੋਧ ਨਹੀਂ ਸੀ। ਸੋ ਜ਼ਾਹਰ ਹੈ ਕਿ ਭਾੜੇ ਦੇ ਕਾਤਲ ਸੀਗੇ, ਪਰ ਉਹਨਾਂ ਨੂੰ ਪੈਸੇ ਕਿਹਨੇ ਦੇਣੇ ਤੇ ਜਿਹੜਾ ਉਹਨਾਂ ਨੂੰ ਹਾਇਰ ਕਿਹਨੇ ਕੀਤਾ, ਇਹ ਇੱਕ ਬੁਝਾਰਤ ਹੱਲੇ ਵੀ ਬਣੀ ਹੋਈ ਆ। ਸਥਾਨਕ ਸਿੱਖ ਇਸ ਕਤਲ ਪਿੱਛੇ ਭਾਰਤ ਸਰਕਾਰ ਦਾ ਹੱਥ ਜਿਹੜਾ ਆ ਉਹ ਦੇਖ ਰਹੇ ਆ ਤੇ ਦੋਸ਼ ਉਹ ਖੁੱਲ੍ਹੇਆਮ ਲਾ ਚੁੱਕੇ ਆ। ਈਵਨ ਪਰਿਵਾਰ ਨੇ ਵੀ ਪਿਛਲੀ ਵਾਰੀ ਜਦੋਂ ਸਜ਼ਾ ਹੋਈ ਉਦੋਂ ਇਹੀ ਆਖਿਆ ਸੀਗਾ ਕਿ ਰਿਪੋਰਟਾਂ ਮੀਡੀਆ ਦੀਆਂ ਦੱਸ ਰਹੀਆਂ ਕਿ RCMP ਇਸ ਮਾਮਲੇ ਦੀ ਜਾਂਚ ਕਰ ਰਹੀ ਆ ਕਿ ਭਾਰਤ ਸਰਕਾਰ ਦਾ ਇਸ ਮਾਮਲੇ 'ਚ ਕਿੰਨਾ ਕੁ ਹੱਥ ਹੈਗਾ ਹੈ ਜੀ। ਸੋ ਇਸ ਦੇ ਨਾਲ ਹੀ ਅੱਜ ਉਹਨਾਂ ਨੇ ਫਿਰ ਪਰਿਵਾਰ ਨੇ ਇੱਕ ਪ੍ਰੈਸ ਨੂੰ ਸੰਬੋਧਨ ਕੀਤਾ। ਫੈਸਲੇ ਤੋਂ ਬਾਅਦ ਉਹਨਾਂ ਦੇ ਬੇਟੇ ਜਸਪ੍ਰੀਤ ਸਿੰਘ ਮਲਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਕੋਸ਼ਿਸ਼ ਉਨਾ ਚਿਰ ਰੁਕਣੀ ਨਹੀਂ ਜਿੰਨਾ ਚਿਰ ਅਸੀਂ ਅਸਲ ਕਾਤਲਾਂ ਤੱਕ ਪਹੁੰਚ ਨਹੀਂ ਜਾਂਦੇ ਤੇ ਉਹਨਾਂ ਨੂੰ ਸਜ਼ਾ ਨਹੀਂ ਦਵਾ ਲੈਂਦੇ। ਉਹਨਾਂ ਨੇ ਕਿਹਾ ਕਿ RCMP ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਕੇਸ ਜਿਹੜਾ ਆ ਮੁਸਤੈਦੀ ਦੇ ਨਾਲ ਹੱਲ ਕੀਤਾ ਜਾਵੇ। ਇਹ ਹੱਲ ਨਹੀਂ ਹੋਇਆ, ਅਜੇ ਅੱਧ ਵਿਚਕਾਰ ਆ। ਉਹ ਵਿਅਕਤੀ ਹਜੇ ਲੱਭਣੇ ਬਾਕੀ ਆ ਜਿਨ੍ਹਾਂ ਨੇ ਇਹਨੂੰ ਅੰਜਾਮ ਦਿੱਤਾ, ਜਿਨ੍ਹਾਂ ਨੇ ਸਾਜ਼ਿਸ਼ ਘੜੀ ਆ। ਇਸ ਦੇ ਨਾਲ ਉਹਨਾਂ ਨੇ ਭਾਈਚਾਰੇ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਇਸ ਕਤਲ ਬਾਰੇ ਪਤਾ ਹੋਵੇ ਤਾਂ ਉਹ ਆਪਣਾ ਨਾਂ ਪਤਾ ਗੁਪਤ ਰੱਖ ਕੇ ਵੀ ਪੁਲਿਸ ਨੂੰ ਦੱਸ ਸਕਦੇ ਆ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਨਾਮ ਰੱਖਣਾ ਚਾਹੁੰਦੇ ਹਾਂ ਵੀ ਜਿਹੜਾ ਕੋਈ ਬੰਦਾ ਅਸਲੀ ਕਾਤਲਾਂ ਤੱਕ ਪਹੁੰਚਾਵੇ ਉਹਨੂੰ ਅਸੀਂ ਇੰਨੇ ਡਾਲਰ ਦੇਵਾਂਗੇ, ਪਰ ਉਹ ਕਹਿੰਦੇ ਅਸੀਂ ਇਸ ਵਾਸਤੇ RCMP ਦੀ ਆਗਿਆ ਲੈਣੀ ਚਾਹਾਂਗੇ, ਅਸੀਂ ਇਨਾਮ ਰੱਖਣ ਵਾਸਤੇ ਰੈਡੀ ਹਾਂ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹ ਮਾਮਲਾ ਰਾਜਸੀ ਆ ਤੇ ਰਾਜਸੀ ਲੋਕਾਂ ਦੇ ਦਬਾਅ ਅਧੀਨ ਗਾਹਾਂ ਅੱਗੇ ਵੱਧ ਸਕਦਾ ਆ। ਬਾਕੀ ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ Canada ਦੀ ਮੌਜੂਦਾ ਸਰਕਾਰ ਦੇ ਉੱਤੇ ਤੇ ਖਾਸ ਕਰ ਲਿਬਰਲ ਪਾਰਟੀ ਦੇ ਉੱਤੇ ਖਾਸ ਕਰਕੇ ਬਹੁਤ ਯਕੀਨ ਆ, ਮੈਨੂੰ ਪੂਰਨ ਭਰੋਸਾ ਆ ਕਿ ਇਹ ਮਸਲਾ ਇੱਕ ਨਾ ਇੱਕ ਦਿਨ ਹੱਲ ਉਹ ਕਰ ਲੈਣਗੇ, ਸੱਚ ਲੱਭ ਲੈਣਗੇ। ਤੇ ਨਾਲ ਹੀ ਉਹ ਇਹ ਵੀ ਗੱਲ ਕਹਿ ਗਏ ਕਿ ਮੈਨੂੰ ਕਿਸੇ ਹੋਰ ਪਾਰਟੀ ਤੇ ਯਕੀਨ ਨਹੀਂ ਹੈਗਾ, ਸਿਰਫ ਤੇ ਸਿਰਫ ਲਿਬਰਲ ਪਾਰਟੀ ਦੇ ਉੱਤੇ ਯਕੀਨ ਆ, ਕਿਉਂਕਿ ਮੈਂ ਇਸ ਬਾਰੇ ਬਹੁਤ ਕੁਝ ਸੁਣ ਪੜ੍ਹ ਲਿਆ ਆ। ਸੋ ਇਸ ਬਿਆਨ ਦੇ ਵਿੱਚ ਇੱਕ ਤਰੀਕੇ ਦੇ ਨਾਲ ਉਹ ਟਰੂਡੋ ਦੀ ਤੇ ਲਿਬਰਲ ਪਾਰਟੀ ਦੀ ਸਪੋਰਟ ਵੀ ਕਰ ਗਏ ਆ। ਸੋ ਕਤਲ ਦੀ ਸਾਜ਼ਿਸ਼ ਕਿਹਨੇ ਘੜੀ ਆ, ਅਸਲੀ ਹਤਿਆਰਾ ਕੌਣ ਆ, ਇਹ ਅਜੇ ਪਤਾ ਲੱਗਣਾ ਬਾਕੀ ਆ। ਭਾਈਚਾਰਾ ਵੀ ਚਾਹੁੰਦਾ ਆ ਕਿ ਜਿਹੜੇ ਦੋ ਦੋਸ਼ੀਆਂ ਨੂੰ ਸਜ਼ਾਵਾਂ ਮਿਲੀਆਂ ਆ, ਸਾਰਿਆਂ ਨੂੰ ਪਤਾ ਕਿ ਭਾੜੇ ਦੇ ਕਾਤਲ ਆ, ਇਸ ਕਰਕੇ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਸੀ, ਮਿਲ ਗਈਆਂ, ਪਰ ਕੇਸ ਹੱਲੇ ਵੀ ਅਣਸੁਲਝਿਆ ਆ। ਇਹਨੂੰ ਸੁਲਝਿਆ ਹੋਇਆ ਉੱਦਣ ਮੰਨਾਂਗੇ ਜਿੱਦਣ ਅਸਲੀ ਕਾਤਲ ਇਹਦੇ ਫੜੇ ਜਾਣਗੇ। ਅਸਲੀ ਕਾਤਲਾਂ ਤੱਕ ਪਹੁੰਚਣ ਵਾਸਤੇ RCMP ਨੂੰ ਤੇ Canada ਸਰਕਾਰ ਨੂੰ ਹੋਰ ਜ਼ੋਰ ਲਾਉਣਾ ਪਊਗਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੇ ਵਿੱਚ Overseas Friends of BJP Australia ਦੇ ਇੱਕ ਚੀਫ ਨੂੰ ਜੀ ਬਲਾਤਕਾਰ ਦੇ ਦੋਸ਼ਾਂ ਦੇ ਅਧੀਨ 40 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਆ। ਜਦੋਂ ਮੋਦੀ ਜਿਹੜੇ ਆ ਪ੍ਰਧਾਨ ਮੰਤਰੀ ਬਣੇ ਆ ਭਾਰਤ ਦੇ, ਉਦੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਵਿਦੇਸ਼ ਦੌਰੇ ਕੀਤੇ ਗਏ ਆ, ਜਿਨ੍ਹਾਂ ਵਿੱਚੋਂ ਮੁੱਖ ਤੌਰ ਦੇ ਉੱਤੇ ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ, Canada ਅਤੇ ਅਮਰੀਕਾ ਸ਼ਾਮਲ ਆ। ਉਦੋਂ ਹੀ ਰਾਤੋਂ ਰਾਤ ਇੱਕ ਜਥੇਬੰਦੀ ਹੋਂਦ ਵਿੱਚ ਆਈ ਸੀਗੀ ਜਿਹਦਾ ਨਾਂ ਸੀਗਾ ਓਵਰਸੀਜ਼ ਫਰੈਂਡਸ ਆਫ BJP। ਮਗਰ ਫਿਰ ਉਸ ਮੁਲਕ ਦਾ ਨਾਂ ਲਾ ਦਿੱਤਾ ਜਾਂਦਾ ਸੀਗਾ Overseas Friends of BJP America, Overseas Friends of BJP Australia, Overseas Friends of BJP England, ਇੱਦਾਂ। ਸੋ Canada ਦੇ ਵਿੱਚ ਵੀ ਬਣੀ ਸੀਗੀ। ਸੋ ਇਹ ਜਿਹੜਾ ਵਿਅਕਤੀ ਹੈ ਜੀ mister Dhankhar, Balesh Dhankhar, Overseas Friends of BJP Australia the chief ਸੀਗਾ। ਜਦੋਂ ਮੋਦੀ ਹੁਣਾਂ ਦੀ ਫੇਰੀ ਆਸਟ੍ਰੇਲੀਆ ਦੇ ਵਿੱਚ ਹੋਈ ਹੈ, ਮੋਹਰੀ ਸੀਗਾ ਸਾਰੇ ਪ੍ਰਬੰਧ ਦਾ, ਪੈਸੇ ਧੇਲੇ ਤੋਂ ਲੈ ਕੇ ਸਾਰੇ ਪ੍ਰੋਗਰਾਮ ਕਰਨ ਦਾ। ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਇਹ ਮਹੱਤਵਪੂਰਨ ਵਿਅਕਤੀ ਹੋਊਗਾ, ਕਿੰਨਾ ਮੋਦੀ ਦੇ ਕਲੋਜ਼ ਹੋਊਗਾ। ਅਤੇ ਹੁਣ ਇਹਦੇ ਉੱਤੇ ਆਸਟ੍ਰੇਲੀਆ ਦੇ ਵਿੱਚ ਦੋਸ਼ ਲੱਗੇ ਸੀਗੇ ਕਿ ਇਹਨੇ ਤਕਰੀਬਨ 5 ਦੇ ਕਰੀਬ ਕੋਰੀਅਨ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਆ। ਇਸ ਮਾਮਲੇ ਵਿੱਚ ਇਹਨੂੰ 40 ਸਾਲ ਦੀ ਸਜ਼ਾ ਸੁਣਾਈ ਗਈ ਆ ਅਤੇ 30 ਸਾਲ ਤੱਕ ਇਹ ਪਰੋਲ 'ਤੇ ਬਾਹਰ ਨਹੀਂ ਆ ਸਕਦਾ। ਸੋ ਇਹਦੇ ਵਿੱਚ ਜਿਹੜੇ ਦੋਸ਼ ਇਹਦੇ ਉੱਤੇ ਲਾਏ ਗਏ ਆ ਬਲੇਸ਼ ਧਨਖੜ ਦੇ ਉੱਤੇ ਕਿ ਇਹ ਅਖਬਾਰਾਂ ਦੇ ਵਿੱਚ ਤੇ ਆਨਲਾਈਨ ਨਕਲੀ ਨੌਕਰੀਆਂ ਦੇ ਇਸ਼ਤਿਹਾਰ ਪਾਉਂਦਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਇੱਕੋ ਕੰਮ ਕਰਨ ਲਈ ਔਰਤਾਂ ਆਉਂਦੀਆਂ ਸੀ, ਉਹਨਾਂ ਨੂੰ ਇਹ ਨਸ਼ੇ ਦੇ ਵਿੱਚ ਕਰ ਦਿੰਦਾ ਸੀ ਕਿਸੇ ਤਰੀਕੇ, ਕੋਈ ਚੀਜ਼ ਖਿਲਾ ਕੇ, ਅਤੇ ਉਸ ਤੋਂ ਬਾਅਦ ਉਹਨਾਂ ਦੇ ਬਕਾਇਦਾ ਬਲਾਤਕਾਰ ਕੀਤੇ ਜਾਂਦੇ ਸੀਗੇ। ਸੋ ਇੰਨਾ ਘਿਨਾਉਣਾ ਬੰਦਾ ਸੀਗਾ ਕਿ ਇਹਦੇ ਵੱਲੋਂ ਬਕਾਇਦਾ ਐਕਸੈਲ ਸ਼ੀਟ ਕੰਪਿਊਟਰ 'ਤੇ ਬਣਾ ਕੇ ਰੱਖੀ ਹੋਈ ਸੀ ਵੀ ਕਿਹੜੀ ਔਰਤ ਕਿੰਨੇ ਵਜੇ ਕਿੰਨੀ ਤਰੀਕ ਨੂੰ ਮੇਰੇ ਕੋਲ ਕਿੰਨਾ ਚਿਰ ਰਹੀ ਆ। ਸੋ ਸਾਰਾ ਕੁਝ ਪੁਲਿਸ ਨੇ ਬਰਾਮਦ ਕਰ ਲਿਆ। ਸੋ ਆਸਟ੍ਰੇਲੀਆ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਘਿਨਾਉਣੀ ਘਟਨਾ ਵਜੋਂ ਇਹਨੂੰ ਸ਼ਾਮਲ ਕੀਤਾ ਗਿਆ, ਕਿਉਂਕਿ ਮਾਮਲਾ ਇੰਨਾ ਘਿਨਾਉਣਾ ਸੀਗਾ, ਇਸ ਕਰਕੇ ਅਦਾਲਤ ਨੇ ਸਜ਼ਾ ਵੀ ਉਸ ਹਿਸਾਬ ਦੇ ਨਾਲ ਹੀ ਸੁਣਾਈ ਆ। ਸੋ ਇਹ ਜਿਹੜੇ ਜੀ ਹੁਣ ਇਹਨੂੰ 43 ਸਾਲਾਂ ਦਾ ਹੁਣ ਹੈਗਾ ਇਹ, ਅਤੇ 40 ਸਾਲ ਦੀ ਸਜ਼ਾ ਇਹਨੂੰ ਸੁਣਾਈ ਗਈ ਆ, 83 ਸਾਲਾਂ ਦਾ ਹੋ ਕੇ ਬਾਹਰ ਆਊਗਾ। ਸੋ ਜਿੰਨਾ ਚਿਰ ਇਹਦੀ ਅਰੈਸਟ ਨਹੀਂ ਹੋਈ, ਇਹਦੀ ਗ੍ਰਿਫਤਾਰੀ ਨਹੀਂ ਹੋਈ 2018 ਤੱਕ, ਇਹ ਓਵਰਸੀਜ਼ ਫਰੈਂਡਸ ਆਫ BJP ਦੇ ਨਾਲ ਨਾਲ ਇੰਡੀਅਨ ਆਸਟ੍ਰੇਲੀਅਨ ਕਮਿਊਨਿਟੀ ਦਾ ਮੋਹਰੀ ਜਿਹੜਾ ਰਿਹਾ ਜੀ। ਅਤੇ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਦਾ ਕੋਈ ਫੰਡ ਰੇਜ਼ ਕਰਨਾ ਹੁੰਦਾ ਸੀਗਾ, BJP ਦਾ ਕੋਈ ਕੰਮ ਕਰਨਾ, BJP ਦਾ ਕੋਈ ਲੀਡਰ ਆਇਆ, ਕੋਈ ਇੰਡੀਆ ਤੋਂ ਹੋਰ ਮਿਨਿਸਟਰ ਆਇਆ, ਉਹਨੂੰ ਸਾਂਭਣਾ ਆ, ਸਾਰਾ ਮੋਹਰੀ ਕੰਮ ਜਿਹੜਾ ਇਹ ਦੇਖਦਾ ਹੁੰਦਾ ਸੀਗਾ। ਜਦੋਂ 2018 ਦੇ ਵਿੱਚ ਇਹਦਾ ਨਾਮ ਬਾਹਰ ਆ ਗਿਆ ਤਾਂ ਫਿਰ ਇਹ ਤੋਂ BJP ਨੇ, ਮੋਦੀ ਹੁਣਾਂ ਨੇ ਦੂਰੀ ਬਣਾਉਣੀ ਸ਼ੁਰੂ ਕੀਤੀ ਆ। ਸੋ ਇਹ ਹਿੰਦੂ ਕੌਂਸਲ ਆਫ ਆਸਟ੍ਰੇਲੀਆ ਜਿਹੜੀ ਆ ਉਹਦਾ ਵੀ ਸਪੋਕਸਮੈਨ ਰਿਹਾ ਆ, ਅਤੇ ਕੁੱਲ ਮਿਲਾ ਕੇ ਇਹਨੂੰ ਅੱਜ ਇਹਦੇ ਬਣਦੇ ਪਾਪਾਂ ਦੀ ਸਜ਼ਾ ਜਿਹੜੀ ਆ ਅਦਾਲਤ ਨੇ ਦਿੱਤੀ ਹੈ ਜੀ।
ਅਖੀਰ ਦੇ ਵਿੱਚ ਗੱਲਬਾਤ ਕਰਾਂਗੇ Punjab ਦੀ, Punjab ਦੇ ਵਿੱਚ ਗੱਲਬਾਤ ਕਰਾਂਗੇ ਪੰਥਕ ਸਿਆਸਤ ਦੀ। ਜਦੋਂ 2 ਦਸੰਬਰ ਨੂੰ ਸੁਖਬੀਰ ਬਾਦਲ ਅਤੇ ਉਹਨਾਂ ਦੇ ਸਾਥੀ ਅਕਾਲ ਤਖਤ ਸਾਹਿਬ ਦੀ ਵਸੀਲ ਅੱਗੇ ਪੇਸ਼ ਹੋਏ ਆ ਤੇ ਉਹਨਾਂ ਦੇ ਗੁਨਾਹਾਂ ਦੀ ਸੂਚੀ ਪੜ੍ਹਦਿਆਂ ਜਥੇਦਾਰਾਂ ਨੇ ਉਹਨਾਂ ਨੂੰ ਤਨਖਾਹ ਲਾਈ ਆ ਤੇ ਉਹ ਤਨਖਾਹ ਉਹਨਾਂ ਨੇ ਕਬੂਲ ਕੀਤੀ ਆ, ਤੇ ਇੱਦਾਂ ਲੱਗਣ ਲੱਗ ਪਿਆ ਸੀ ਵੀ ਅਕਾਲ ਤਖਤ ਦੀ ਜਿਹੜੀ ਮਾਣ ਮਰਿਆਦਾ ਆ ਉਹਦਾ ਪੂਰੀ ਦੁਨੀਆ 'ਚ ਡੰਕਾ ਵੱਜ ਰਿਹਾ ਆ ਤੇ ਹੋਰ ਧਰਮਾਂ ਦੇ ਲੋਕ ਵੀ ਗੱਲਾਂ ਕਰਨ ਲੱਗ ਪਏ ਸੀਗੇ ਵੀ ਹਜੇ ਵੀ ਸਿੱਖ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਦੇਖੋ ਉਹਨਾਂ ਦੇ ਵੱਡੇ ਆਗੂ ਕਿਵੇਂ ਸਿਰ ਝੁਕਾ ਕੇ ਖੜ੍ਹੇ ਆ। ਪਰ ਉਸ ਤੋਂ ਬਾਅਦ ਹੁਣ ਤੱਕ ਅਗਲਿਆਂ ਢਾਈਆਂ ਮਹੀਨਿਆਂ ਦੇ ਵਿੱਚ ਜੋ ਅਕਾਲੀਆਂ ਨੇ ਸੁਖਬੀਰ ਬਾਦਲ ਦੀ ਰਹਿਨੁਮਾਈ ਵਿੱਚ ਕੀਤਾ ਆ, ਉਹਦਾ ਇੱਕ ਆਪਣਾ ਵੱਡਾ ਕਿੱਸਾ ਆ ਕਿ ਉਹ ਮਾਣ ਮਰਿਆਦਾ, ਉਹ ਸਿੱਖ ਸਿਧਾਂਤ ਉਹਨਾਂ ਨੇ ਕਿਵੇਂ ਰੋਲੇ ਆ। ਸੋ ਬੀਤੇ 26 ਦਿਨਾਂ ਦੇ ਵਿੱਚ ਹੀ ਤਿੰਨ ਜਥੇਦਾਰ ਜਿਹੜੇ ਆ ਜੋ ਘਰ ਤੋਰ ਦਿੱਤੇ ਗਏ ਆ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ, ਉਸ ਤੋਂ ਬਾਅਦ ਅੱਜ ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਜਿਹੜੇ ਨੇ ਕਰਮਵਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਘਰ ਤੋਰ ਦਿੱਤਾ ਗਿਆ। ਉਹਨਾਂ ਦੀ ਥਾਂ ਦੇ ਉੱਤੇ ਕੁਲਦੀਪ ਸਿੰਘ ਗੜਗੱਜ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਅਤੇ ਟੇਕ ਸਿੰਘ ਧਨੌਲਾ ਜਿਹੜੇ ਕਿ ਸ਼੍ਰੋਮਣੀ ਕਮੇਟੀ ਮੈਂਬਰ ਵੀ ਰਹੇ ਆ, ਇੱਕ ਮਹੰਤ ਟਾਈਪ ਬੰਦੇ ਆ, ਉਹਨਾਂ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਥਾਪ ਦਿੱਤਾ ਗਿਆ ਆ। ਸੁਖਬੀਰ ਬਾਦਲ ਨੇ ਮਾਘੀ ਕਾਨਫਰੰਸ ਤੋਂ ਪਹਿਲਾਂ ਰੋਜੀ ਬਰਕੰਦੀ ਦੇ ਘਰ ਲਲਕਾਰ ਕੇ ਕਿਹਾ ਸੀਗਾ ਕਿ ਉਹ ਸਾਰਿਆਂ ਨੂੰ ਸਿੱਧਾ ਕਰ ਦਊਗਾ, ਬਸ ਮੇਰੇ ਜੇ ਦਿਨ ਸਿੱਧੇ ਹੋ ਲੈਣ ਦੇ, ਤੇ ਉਹ ਅਗਲੇ ਨੇ ਕਰਕੇ ਦਿਖਾ ਦਿੱਤਾ ਹੈ ਜੀ। ਉਹੀ ਜਥੇਦਾਰ ਜਿਹੜੇ ਉਹਨੂੰ ਸਜ਼ਾਵਾਂ ਸੁਣਾ ਰਹੇ ਸੀਗੇ, ਉਹਨੂੰ ਤਨਖਾਹ ਲਾ ਰਹੇ ਸੀਗੇ, ਦੁਨੀਆ ਬੱਲੇ ਬੱਲੇ ਕਰ ਰਹੀ ਸੀਗੀ, ਉਹਨੇ ਕੱਲੇ ਕੱਲੇ ਕਰਕੇ ਬੇਇੱਜ਼ਤ ਕਰਕੇ ਘਰ ਨੂੰ ਤੋਰੇ ਆ। ਸੋ 26 ਦਿਨਾਂ ਦੇ ਵਿੱਚ ਜਿਹੜਾ ਜੀ ਉਹ ਤਿੰਨ ਜਥੇਦਾਰ ਘਰ ਤੋਰਿਆ, ਤਿੰਨੇ ਹੀ ਉਹ ਜਿਨ੍ਹਾਂ ਨੇ ਸੁਖਬੀਰ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਸੁਣਾਈ ਸੀਗੀ। ਸੋ ਇਹ 'ਚ ਕੋਈ ਵੱਡੀ ਗੱਲ ਨਹੀਂ ਕਿ ਕੱਲ੍ਹ ਨੂੰ ਜਿਹੜੇ ਨਵੇਂ ਜਥੇਦਾਰ ਆ ਉਹ ਸਾਰੇ ਫੈਸਲੇ ਜਿਹੜੇ ਰੱਦ ਕਰ ਦੇਣ। ਇੱਥੋਂ ਤੱਕ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਖੋਹਿਆ ਗਿਆ ਪੰਥ ਰਤਨ ਫਕਰੇ ਕੌਮ ਅਵਾਰਡ ਜਿਹੜਾ ਆ ਉਹ ਵੀ ਮੁੜ ਕੇ ਵਾਪਸ ਦੇ ਦੇਣਾ। ਸੋ ਇਹ ਇੱਕ ਬੜਾ ਹੀ ਅਜਿਹਾ ਵਰਤਾਰਾ ਆ ਜਿਹਨੇ ਸਮੁੱਚੇ ਪੰਥ ਨੂੰ ਨਿਰਾਸ਼ ਕੀਤਾ ਆ ਕਿ ਲੱਗਦਾ ਤਾਂ ਇਹ ਸੀਗਾ ਕਿ ਅਕਾਲੀ ਸੁਧਰ ਗਏ ਆ, ਬਾਦਲ ਕੇ ਸੁਧਰ ਗਏ ਆ ਤੇ ਇਹ ਇੱਕ ਵਾਰ ਫਿਰ ਸਿੱਖ ਸਿਧਾਂਤਾਂ ਦੀ ਰਾਖੀ ਕਰਨਗੇ, ਅਕਾਲੀ ਦਲ ਪੁਨਰ ਸੁਰਜੀਤ ਹੋਊਗਾ, ਇਹ ਤਿਆਗ ਦਿਖਾਉਣਗੇ, ਮੁੜ ਕੇ ਪੰਥ ਇਕੱਠਾ ਹੋਊਗਾ, ਅਕਾਲੀ ਦਲ ਦੀ ਭਰਤੀ ਹੋਊਗੀ। ਜਿਹੜੇ ਸਾਰੇ ਪਾਸਿਓਂ ਖਤਰੇ ਆ, ਚਾਹੇ ਉਹ ਕਾਂਗਰਸ ਵਾਲੇ ਪਾਸਿਓਂ ਆ, ਚਾਹੇ ਭਾਜਪਾ ਵਾਲੇ ਪਾਸਿਓਂ ਆ, ਇਹਨਾਂ ਦੇ ਨਾਲ ਰਲ ਕੇ ਸਾਰੇ ਲੜਨਗੇ ਤੇ ਅਕਾਲੀ ਦਲ ਦੀ ਇੱਕ ਵਾਰੀ ਫਿਰ ਸਾਖ ਬਣੂਗੀ, ਪੁਨਰ ਸੁਰਜੀਤੀ ਹੋਊਗੀ, ਸਾਰੇ ਧੜੇ ਇਕੱਠੇ ਹੋਣਗੇ ਤੇ ਇਕੱਠੇ ਹੋ ਕੇ Punjab ਅਤੇ ਪੰਥ ਨੂੰ ਬਚਾਇਆ ਜਾਊਗਾ। ਪਰ ਜਿਸ ਹਿਸਾਬ ਦੇ ਨਾਲ ਹਾਲਾਤ ਨੇ, ਲੱਗਦਾ ਕਿ ਹਾਲੇ ਵੀ ਸੁਖਬੀਰ ਬਾਦਲ ਹੋਣੀ ਆਪਣੀ ਸੁਪਰਮੇਸੀ ਛੱਡਣ ਲਈ ਤਿਆਰ ਨਹੀਂ। ਉਹਦੇ ਵਾਸਤੇ ਚਾਹੇ ਸ਼੍ਰੋਮਣੀ ਕਮੇਟੀ, ਜਥੇਦਾਰ ਅਕਾਲ ਤਖਤ ਤੇ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਰੋਲਣ ਦੀ ਗੱਲ ਆ ਜਾਂ ਸਿੱਖੀ ਸਿਧਾਂਤਾਂ ਨੂੰ ਖਤਮ ਕਰਨ ਦੀ ਗੱਲ ਆ, ਕਿਸੇ ਗੱਲੋਂ ਵੀ ਉਹ ਗੁਰੇਜ਼ ਨਹੀਂ ਕਰ ਰਹੇ। ਅਕਾਲੀ ਦਲ ਨੂੰ ਖਤਮ ਕਰਨ ਦੀਆਂ ਨੀਤੀਆਂ ਨਵੀਆਂ ਨਹੀਂ ਹੈਗੀਆਂ। ਨਹਿਰੂ ਵੇਲੇ ਤੋਂ ਹੀ ਇਹ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਚਾਲਾਂ ਚੱਲੀਆਂ ਜਾਂਦੀਆਂ ਰਹੀਆਂ। ਨਹਿਰੂ ਵੱਲੋਂ ਸੰਤ ਫਤਿਹ ਸਿੰਘ ਨੂੰ ਇੱਥੇ ਲੈ ਕੇ ਆਉਣਾ ਅਕਾਲੀ ਦਲ ਦੇ ਵਿੱਚ ਉਸੇ ਇੱਕ ਨੀਤੀ ਦਾ ਹਿੱਸਾ ਸੀਗਾ ਕਿ ਕਿਸੇ ਨਾ ਕਿਸੇ ਤਰੀਕੇ ਪੰਥਕ ਰਾਜਨੀਤੀ Punjab ਦੇ ਵਿੱਚੋਂ ਖਤਮ ਕੀਤੀ ਜਾ ਸਕੇ। ਸੰਤ ਫਤਿਹ ਸਿੰਘ ਤੋਂ ਬਾਅਦ ਇਸ ਅਕਾਲੀ ਰਾਜਨੀਤੀ ਨੂੰ ਦੁਫਾੜ ਚੁਫਾੜ ਕਰਕੇ ਖਤਮ ਕਰਨ ਦਾ ਸਿਹਰਾ ਪ੍ਰਕਾਸ਼ ਸਿੰਘ ਬਾਦਲ ਸਿਰ ਬੱਝਦਾ ਆ। ਉਹਨੇ 40 ਸਾਲ ਇਹ ਕੰਮ ਕੀਤਾ, ਅਕਾਲੀ ਦਲ ਨੂੰ ਲੋਕਾਂ ਤੋਂ ਦੂਰ ਕੀਤਾ ਤੇ ਅਖੀਰ ਦੇ ਵਿੱਚ ਜਾ ਕੇ ਇਹ ਵੀ ਦਿਨ ਦੇਖਣੇ ਪਏ ਕਿ ਅਕਾਲੀ ਦਲ ਬੁਰੀ ਤਰ੍ਹਾਂ Punjab ਦੇ ਵਿੱਚ ਹਾਰਿਆ, ਇੱਥੋਂ ਤੱਕ ਕਿ ਵੱਡੇ ਬਾਦਲ ਆਪਣੀ ਸੀਟ ਵੀ ਹਾਰ ਗਏ। ਤੇ ਹੁਣ ਗਾਹਾਂ ਜਿਹੜਾ ਪ੍ਰੋਜੈਕਟ ਹੈ ਜੀ ਉਹ ਅਕਾਲੀ ਦਲ ਨੂੰ ਖਤਮ ਕਰਨ ਦਾ, ਉਹ ਸੁਖਬੀਰ ਬਾਦਲ ਅਤੇ ਉਹਦੇ ਅੱਧੀ ਕੁ ਦਰਜਨ ਸਲਾਹਕਾਰਾਂ ਦੇ ਸਿਰ ਹੈਗਾ ਆ ਵੀ ਜਿੰਨਾ ਚਿਰ ਬਿਲਕੁਲ ਹੁਣ ਜ਼ੀਰੋ ਨਹੀਂ ਕਰ ਲੈਂਦੇ, ਓਨਾ ਚਿਰ ਮੈਨੂੰ ਲੱਗਦਾ ਨਹੀਂ ਵੀ ਉਹ ਸਾਹ ਲੈਣਗੇ। ਸੋ ਨਹਿਰੂ ਕਾਲ ਤੋਂ ਅਕਾਲੀ ਦਲ ਨੂੰ ਖਤਮ ਕਰਨ ਦੀ ਜਿਹੜੀ ਨੀਤੀ ਘੜੀ ਗਈ ਸੀ, ਉਹ ਸੰਤ ਫਤਿਹ ਸਿੰਘ, ਪ੍ਰਕਾਸ਼ ਸਿੰਘ ਬਾਦਲ ਅਤੇ ਉਹਦੇ ਸਾਥੀਆਂ ਤੋਂ ਹੁੰਦੀ ਹੋਈ ਸੁਖਬੀਰ ਬਾਦਲ ਤੱਕ ਪਹੁੰਚੀ ਆ ਤੇ ਸੁਖਬੀਰ ਬਾਦਲ ਅਕਾਲੀ ਦਲ ਦਾ ਪੂਰਾ ਘੋਗਾ ਚਿੱਤ ਕਰਕੇ ਹੀ ਸਾਹ ਲੈਣ ਵਾਸਤੇ ਇਹ ਕਦਮ ਚੁੱਕ ਰਹੇ ਆ। ਸੋ ਕੌਮ ਜਿਹੜੀ ਆ ਬੜੀ ਨਿਰਾਸ਼ ਵੀ ਆ ਕਿ ਜਿਸ ਤਰੀਕੇ ਦੇ ਨਾਲ ਜਥੇਦਾਰ ਲਾਏ ਗਏ ਆ ਜਾਂ ਲਾਏ ਜਾ ਰਹੇ ਆ, ਇਹਦੇ ਨਾਲ ਅਕਾਲ ਤਖਤ ਦੀ ਮਾਣ ਮਰਿਆਦਾ ਰੋਲੀ ਜਾ ਰਹੀ ਆ। ਪਰ ਦੂਜੇ ਪਾਸੇ ਕੌਮ ਇਹ ਵੀ ਆ ਕਿ ਨਿਰਸਵਾਰਥ ਹੋ ਕੇ ਆਪਣੀ ਆਜ਼ਾਦੀ ਦੀ ਲੜਾਈ ਲੜ ਰਹੀ ਆ ਕਿ ਜਦੋਂ ਆਜ਼ਾਦ ਹੋ ਜਾਵਾਂਗੇ, ਕੌਮ ਆਜ਼ਾਦ ਹੋ ਜਾਊਗੀ, ਘਰ ਘਾਟ ਬਣ ਜਾਊਗਾ, ਉਦੋਂ ਫਿਰ ਜਥੇਦਾਰੀਆਂ ਵੀ ਤਰੀਕੇ ਨਾਲ ਸਾਂਭ ਲਵਾਂਗੇ। ਓਨਾ ਚਿਰ ਜਦੋਂ ਸ਼੍ਰੋਮਣੀ ਕਮੇਟੀ ਤੇ ਇਹ ਪਾਰਟੀਆਂ ਸਾਰੀਆਂ ਉੱਪਰੋਂ ਦਿੱਲੀਓਂ ਚੱਲ ਰਹੀਆਂ ਆ, ਅਜਿਹੇ ਹਾਲਾਤ ਦੇ ਵਿੱਚ ਜਥੇਦਾਰਾਂ ਨੂੰ ਥਾਪਣਾ ਜਾਂ ਰੱਖਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਆ। ਸੋ ਆਮ ਸਿੱਖ ਜਿਹੜੇ ਆ ਜੀ ਉਹ ਸਿਰ ਸੁੱਟ ਕੇ ਇਸ ਗੱਲ ਲੜਾਈ ਲਈ ਲੜੇ ਲੱਗੇ ਹੋਏ ਆ, ਜਦੋਂ ਕਿ ਜਿਹੜੀਆਂ ਰਾਜਸੀ ਪਾਰਟੀਆਂ ਨੇ, ਵੱਡੇ ਆਗੂ ਨੇ, ਉਹ ਆਪੋ ਆਪਣੇ ਹਿੱਤ ਦੇਖ ਕੇ ਕੌਮ ਦੀ ਬੇੜੀ ਵਿੱਚ ਵੱਟੇ ਪਾਉਣ ਲਈ ਕੋਈ ਵੀ ਕਸਰ ਨਹੀਂ ਛੱਡ ਰਹੇ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ, ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ, ਸੌਰੀ, ਸੋਮਵਾਰ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਪੇਸ਼ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।